ਔਖੇ ਸਮਿਆਂ ਵਿੱਚ ਵੀ ਡੋਲਦੇ ਨਾ, ਸਿੰਘ ਨਾਵਾਂ ਪਿੱਛੇ ਲਾਏ ਨੇ। ਨਾਲ ਔਕੜਾਂ ਮੱਥਾ ਲਾਉਣ ਵਾਲੇ ਪੰਜਾਬ ਦੇ ਹਿੱਸੇ ਆਏ ਨੇ। ਸਭ ਕੁਝ ਗਵਾ ਕੇ ਵੀ ਉਹਦਾ ਸ਼ੁਕਰ ਹੀ ਕਰਦੇ ਆਂ, ਜਿੰਨਾ ਲਿਖਿਆ ਲੇਖਾਂ ਦਾ ਖਾਣਾ ਮੰਨ ਲਈਦਾ।
ਕੁਦਰਤ ਹੈ, ਕੋਈ ਗੱਲ ਨਹੀਂ, ਤੁਸੀਂ ਸਾਥ ਦਿਓ ਜਿਵੇਂ ਦੇ ਰਹੇ ਹੋ, ਅਸੀਂ ਤੁਹਾਡੇ ਨਾਲ।
ਡਾਢੇ ਰੱਬ ਦਾ ਬੁਣਿਆ ਤਾਣਾ ਮੰਨ ਲਈਦਾ, ਜੋ ਵੀ ਹੁੰਦਾ ਏ ਉਹਦਾ ਭਾਣਾ ਮੰਨ ਲਈਦਾ।
ਜਿੰਨੇ ਵੀ ਇੱਥੇ ਆਏ ਆਪਣੇ ਕੈਂਪ 'ਚ, ਉਹਨਾਂ ਨੂੰ ਵਧੀਆ ਸਹੂਲਤ ਮਿਲ ਰਹੀ ਹੈ। ਖਾਣ ਪੀਣ ਦਾ ਪ੍ਰਬੰਧ ਸਰਕਾਰ ਵੱਲੋਂ ਬਹੁਤ ਵਧੀਆ ਕਰਾਇਆ ਗਿਆ ਹੈ।
ਪੰਜਾਬ ਸਰਕਾਰ ਨੇ ਸਾਨੂੰ ਪਰਿਵਾਰ ਤੇ ਬੱਚੇ ਆਪਦੇ ਪਿੱਛੇ ਲੈ ਕੇ ਸਾਡਾ ਕੈਂਪ 'ਚ ਸਾਨੂੰ ਰੱਖਿਆ, ਸਾਨੂੰ ਸਹੂਲਤ ਸਹੀ ਟਾਈਮ ਤੇ ਮਿਲ ਰਹੀ ਏ।
ਸਾਰੇ ਹੀ ਰਾਹਤ ਕੈਂਪ ਬਹੁਤ ਵਧੀਆ ਚੱਲ ਰਹੇ ਨੇ, ਸਰਕਾਰ ਦੇ ਦਿਸ਼ਾ ਅ, ਨਿਰਦੇਸ਼ਾਂ ਦੇ ਤਹਿਤ ਚੱਲ ਰਹੇ।
ਪੰਜਾਬ ਸਰਕਾਰ ਦੇ ਜੋ ਵੀ ਹੁਕਮ ਨੇ ਜਾਂ ਪੇਸ਼ੈਂਟ ਨੂੰ ਬਚਾਉਣਾ ਹੈ, ਜਿਸ ਤਰ੍ਹਾਂ ਵੀ ਅਸੀਂ ਆਪਣੀ ਪੂਰੀ ਮਿਹਨਤ ਲਗਾ ਰਹੇ ਹਾਂ, ਉਹਨਾਂ ਦੀ ਪੂਰੀ ਹੈਲਪ ਕਰ ਰਹੇ ਹਾਂ ਇੱਥੇ।
ਸਾਡੇ ਪਿੰਡ ਟੈਂਡੀ ਵਾਲੇ ਤੇ ਇੱਥੇ ਪਾਣੀ ਹੈ ਸਾਡੇ ਘਰੇ ਆ ਗਿਆ ਸੀ। ਅਸੀਂ ਤਾਂ ਆਏ ਸੀ ਇੱਥੇ। ਇੱਥੇ ਸਾਨੂੰ ਰਹਿਣ ਨੂੰ ਵੀ ਵਧੀਆ ਜਗ੍ਹਾ ਮਿਲ ਰਹੀ ਹੈ, ਖਾਣ ਪੀਣ ਨੂੰ ਵੀ ਵਧੀਆ ਹੈ।
ਅਰਦਾਸ ਦੇ ਵਿੱਚ ਸਭ ਦੀ ਚੜ੍ਹਦੀ ਕਲਾ ਹੀ ਮੰਗਦੇ ਆਂ, ਪੰਜਾਬ ਦੇ ਵਾਸੀਆਂ ਸਭ ਦਾ ਭਲਾ ਹੀ ਮੰਗਦੇ ਆਂ।